ਜੈ ਗੁਰਦੇਵ, ਧੰਨ ਗੁਰਦੇਵ ਜੀ। ਗੁਰੂ ਰੂਪੀ ਪਿਆਰੀ ਸਾਧ ਸੰਗਤ, ਅੱਜ ਦਾ ਦਿਨ ਬਹੁਤ ਹੀ ਭਾਗਾਂ ਵਾਲਾ ਹੈ ਕਿ ਆਪਾਂ Dhanal Khurd ਤੇ Dhanal Kalan ਦੀ ਸੰਗਤ ਬਾਬਾ ਬੱਸੂ ਜੀ ਦੇ ਦਰਬਾਰ ਤੇ ਆਪਾਂ ਧੰਨ ਧੰਨ ਸ੍ਰੀ ਗੁਰੂ ਰਵਿਦਾਸ ਜੀ ਮਹਾਰਾਜ ਜੀ ਦਾ ਜੋ ਜਨਮ ਦਿਹਾੜਾ 12 ਫਰਵਰੀ ਨੂੰ ਆ ਰਿਹਾ ਹੈ, ਉਸ ਦੇ ਸੰਬੰਧ ਵਿੱਚ ਦੋਨਾਂ ਪਿੰਡਾਂ ਦੀਆਂ ਪ੍ਰਭਾਤ ਫੇਰੀਆਂ ਲੈ ਕੇ ਦਰਬਾਰ ਬਾਬਾ ਬੱਸੂ ਜੀ ਦੇ ਪਹੁੰਚੀਆਂ ਹਨ। ਦਾਸ ਵੱਲੋਂ ਆਈ ਹੋਈ ਸੰਗਤ ਦਾ ਤੇ ਇੱਥੇ ਸਮੂਹ ਕਮੇਟੀ ਦਾ ਦਿਲੋਂ ਧੰਨਵਾਦ, ਦਿਲੋਂ ਧੰਨਵਾਦ। ਆਈ ਹੋਈ ਸੰਗਤ ਦਾ ਸ੍ਰੀ ਗੁਰੂ ਰਵਿਦਾਸ ਪ੍ਰਬੰਧਕ ਕਮੇਟੀ ਵੱਲੋਂ ਤੇ ਧਨਾਲ ਦੀ ਸੰਗਤ ਵੱਲੋਂ Dhanal Khurd ਦਾ ਬਹੁਤ ਬਹੁਤ ਧੰਨਵਾਦ। ਜੈ ਗੁਰਦੇਵ, ਧੰਨ ਗੁਰਦੇਵ ਜੀ।
ਨੂੰ ਸਤਿਗੁਰਾਂ ਦੇ ਪ੍ਰਕਾਸ਼ ਪੁਰਬ ਦੀਆਂ ਲੱਖ ਲੱਖ ਵਧਾਈਆਂ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਪਾਵਨ ਪਵਿੱਤਰ ਦਰਬਾਰ ਬਾਬਾ ਬੱਸੂ ਜੀ ਦਾ, ਜਿੱਥੇ ਹਰ ਇੱਕ ਪ੍ਰਾਣੀ ਦੀ ਮਨੋਕਾਮਨਾ ਪੂਰੀ ਹੁੰਦੀ ਆ। ਇਸ ਦਰਬਾਰ ਦੇ ਉੱਤੇ Dhanal Kalan ਜਾਂ Dhanal Khurd ਹੀ ਨਹੀਂ ਆਉਂਦੇ, ਬਲਕਿ ਇਲਾਕਾ ਇੱਥੇ ਆ ਕੇ ਨਤਮਸਤਕ ਹੁੰਦਾ, ਜਿੱਥੋਂ ਸਭ ਦੀਆਂ ਮਨੋਕਾਮਨਾਵਾਂ ਜਿਹੜੀਆਂ ਪੂਰੀਆਂ ਹੁੰਦੀਆਂ। ਤੋ ਪਿਛਲੇ ਸਾਲ ਦੀ ਤਰ੍ਹਾਂ ਇਸ ਸਾਲ ਵੀ ਇਸ ਪਾਵਨ ਪਵਿੱਤਰ ਦਰਬਾਰ ਦੇ ਉੱਤੇ ਸੰਗਤਾਂ ਸਤਿਗੁਰਾਂ ਦੇ 648ਵੇਂ ਪ੍ਰਕਾਸ਼ ਪੁਰਬ ਦੇ ਮੌਕੇ ਤੇ ਜੁੜੀਆਂ। ਮੈਂ ਆਪਣੇ ਵੱਲੋਂ, ਆਪਣੇ ਨਗਰ ਦੇ ਵੱਲੋਂ ਸਮੂਹ ਸੰਗਤ ਨੂੰ ਸਤਿਗੁਰਾਂ ਦੇ ਪ੍ਰਕਾਸ਼ ਦਿਹਾੜੇ ਦੀਆਂ ਲੱਖ ਲੱਖ ਮੁਬਾਰਕਾਂ ਦਿੰਦਾ ਔਰ ਇਸੇ ਤਰ੍ਹਾਂ ਸਤਿਗੁਰੂ ਖੁਸ਼ੀਆਂ ਵਰਤਾਉਣ, ਹਰ ਘਰਾਂ ਦੇ ਵਿੱਚ ਸੁੱਖ ਸ਼ਾਂਤੀ, ਪਿਆਰ ਸਤਿਕਾਰ ਬਣਿਆ ਰਵੇ। ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ, ਧੰਨ ਧੰਨ ਬਾਬਾ ਬੱਸੂ ਮਹਾਰਾਜ ਜੀ ਦੇ ਇਹੀ ਚਰਨਾਂ 'ਚ ਬੇਨਤੀ ਹੈ। ਔਰ ਇੱਕ ਵਾਰ ਫਿਰ ਦੁਬਾਰਾ ਆਪ ਸਭ ਸੰਗਤਾਂ ਨੂੰ ਸਤਿਗੁਰਾਂ ਦੇ ਪ੍ਰਕਾਸ਼ ਪੁਰਬ ਦੀਆਂ ਲੱਖ ਲੱਖ ਵਧਾਈਆਂ।
ਹੈ। ਸਤਿਗੁਰ ਜੀ ਸਾਰੀਆਂ ਸੰਗਤਾਂ ਦਾ ਭਲਾ ਕਰਨ, ਦਰੋਂ ਘਰੋਂ ਖੁਸ਼ੀਆਂ ਖੇੜੇ ਬਖਸ਼ਿਸ਼ ਕਰਨ ਅਤੇ ਸਾਰੀਆਂ ਸੰਗਤਾਂ। Dhanal Khurd ਦੀ ਪ੍ਰਬੰਧਕ ਕਮੇਟੀ ਨੂੰ ਬੇਨਤੀ ਹੈ ਕਿ ਆਓ ਦਰਬਾਰ ਸਿੱਧ ਬਾਬਾ ਬੱਸੂ ਜੀ ਦੀ ਪ੍ਰਬੰਧਕ ਕਮੇਟੀ ਵੱਲੋਂ ਜੋ ਸਨਮਾਨ ਪ੍ਰਾਪਤ ਕਰੋ ਜੀ। ਬੋਲੇ ਸੋ ਨਿਰਭੈ। ਜੈਕਾਰਾ ਸਿੱਧ ਬਾਬਾ ਬੱਸੂ ਜੀ ਦਾ, ਜੈਕਾਰਾ ਸਿੱਧ ਬਾਬਾ ਬੱਸੂ ਜੀ ਦਾ,
ਜੀ ਦੁੱਖ ਕਾਟੇ ਦਿੱਤੇ ਸਾਰੇ, ਲਾਵੋ ਲਾਵੋ ਜੀ ਕਾਂਛੀ ਵਾਲੇ ਦੇ ਜੈਕਾਰੇ।
ਲਾਵੋ ਜੀ ਕਾਂਛੀ ਵਾਲੇ ਦੇ ਜੈਕਾਰੇ।
ਲਾਵੋ ਲਾਵੋ ਜੀ ਕਾਂਛੀ ਵਾਲੇ ਦੇ ਜੈਕਾਰੇ।
ਲਾਵੋ ਜੀ ਕਾਂਛੀ ਵਾਲੇ ਦੇ ਜੈਕਾਰੇ।
ਗੁਰੂ ਰਵਿਦਾਸ ਨੇ ਕਿਰਪਾ ਕਰੀਆਂ, ਝੋਲੀਆਂ ਖੁਸ਼ੀਆਂ ਦੇ ਨਾਲ ਭਰੀਆਂ, ਜੀ ਦੁੱਖ ਕਾਟੇ ਦਿੱਤੇ ਸਾਰੇ।
ਲਾਵੋ ਲਾਵੋ ਜੀ ਕਾਂਛੀ ਵਾਲੇ ਦੇ ਜੈਕਾਰੇ।
ਲਾਵੋ ਲਾਵੋ ਜੀ ਕਾਂਛੀ ਵਾਲੇ ਦੇ ਜੈਕਾਰੇ।
ਲਾਵੋ ਜੀ ਕਾਂਛੀ ਵਾਲੇ ਦੇ ਜੈਕਾਰੇ।
ਲਾਵੋ ਲਾਵੋ ਜੀ ਗੁਰੂ ਰਵਿਦਾਸ ਦੇ ਜੈਕਾਰੇ।
ਲਾਵੋ ਜੀ ਗੁਰੂ ਰਵਿਦਾਸ ਦੇ ਜੈਕਾਰੇ।
ਜਦ ਉਹ ਬੈਠੇ ਗੰਗਾ ਕਿਨਾਰੇ, ਕੀਤੇ ਸੱਚ ਝੂਠ ਦੇ ਨਿਤਾਰੇ, ਗੁਰਾਂ ਦੇ ਚਰਨੀ ਪੈ ਗਏ ਸਾਰੇ।
ਲਾਵੋ ਲਾਵੋ ਜੀ ਕਾਂਛੀ ਵਾਲੇ ਦੇ ਜੈਕਾਰੇ।
ਲਾਵੋ ਲਾਵੋ ਜੀ ਕਾਂਛੀ ਵਾਲੇ ਦੇ ਜੈਕਾਰੇ।
ਲਾਵੋ ਜੀ ਕਾਂਛੀ ਵਾਲੇ ਦੇ ਜੈਕਾਰੇ।
ਲਾਵੋ ਲਾਵੋ ਜੀ ਪੱਥਰੀ ਵਾਲੇ ਦੇ ਜੈਕਾਰੇ।
ਲਾਵੋ ਜੀ ਕਾਂਛੀ ਵਾਲੇ ਦੇ ਜੈਕਾਰੇ।
ਅੱਜ ਆ ਬੈਠੇ ਵਿੱਚ ਵਿਦੇਸ਼ਾਂ, ਨਾਲੇ ਕਰਦੇ ਪੂਰੀਆਂ ਚਾਟੇ ਟਿਕ ਗੁਰਾਂ ਦੇ ਨੇ ਸਾਰੇ।
ਲਾਵੋ ਜੀ ਕਾਂਛੀ ਵਾਲੇ ਦੇ ਜੈਕਾਰੇ।
ਲਾਵੋ ਲਾਵੋ ਜੀ ਕਾਂਛੀ ਵਾਲੇ ਦੇ ਜੈਕਾਰੇ।
ਲਾਵੋ ਜੀ ਕਾਂਛੀ ਵਾਲੇ ਦੇ ਜੈਕਾਰੇ।
ਲਾਵੋ ਲਾਵੋ ਜੀ ਗੁਰੂ ਰਵਿਦਾਸ ਦੇ ਜੈਕਾਰੇ।
ਲਾਵੋ ਲਾਵੋ ਜੀ ਗੁਰੂ ਰਵਿਦਾਸ ਦੇ ਜੈਕਾਰੇ।
ਕੋਲ ਵੱਡੀਆਂ ਵੱਡੀਆਂ ਗੱਡੀਆਂ, ਮਹਿਲਾਂ ਨਾਲ ਕੋਠੀਆਂ ਵੱਡੀਆਂ, ਸਾਰੇ ਗੁਰੂ ਰਵਿਦਾਸ ਦੇ ਪਿਆਰੇ।
ਲਾਵੋ ਲਾਵੋ ਜੀ ਕਾਂਛੀ ਵਾਲੇ ਦੇ ਜੈਕਾਰੇ।
ਲਾਵੋ ਲਾਵੋ ਜੀ ਗੁਰੂ ਰਵਿਦਾਸ ਦੇ ਜੈਕਾਰੇ।
ਲਾਵੋ ਲਾਵੋ ਜੀ ਗੁਰੂ ਰਵਿਦਾਸ ਦੇ ਜੈਕਾਰੇ।
ਲਾਵੋ ਲਾਵੋ ਜੀ ਕਾਂਛੀ ਵਾਲੇ ਦੇ ਜੈਕਾਰੇ।
ਲਾਵੋ ਲਾਵੋ ਜੀ ਕਾਂਛੀ ਵਾਲੇ ਦੇ ਜੈਕਾਰੇ।
ਅੱਜ ਨੇ ਖੁਸ਼ੀਆਂ ਹੀ ਖੁਸ਼ੀਆਂ ਛਾਈਆਂ, ਸਾਰੇ ਪਾਸੇ ਨੇ ਰੁਸ਼ਨਾਈਆਂ, ਆ ਕੇ ਗੁਰੂ ਰਵਿਦਾਸ ਪਿਆਰੇ।
ਲਾਵੋ ਲਾਵੋ ਜੀ ਕਾਂਛੀ ਵਾਲੇ ਦੇ ਜੈਕਾਰੇ।
ਲਾਵੋ ਲਾਵੋ ਜੀ ਕਾਂਛੀ ਵਾਲੇ ਦੇ ਜੈਕਾਰੇ।
ਲਾਵੋ ਲਾਵੋ ਜੀ ਕਾਂਛੀ ਵਾਲੇ ਦੇ ਜੈਕਾਰੇ।
ਲਿਖੇ ਬੋਲ ਗਗਨ ਦੇ ਸੱਚੇ, ਜਿਹੜੇ ਗੁਰੂ ਰਵਿਦਾਸ ਦੇ ਬੱਚੇ, ਸਾਰੇ ਲਾਉਣਗੇ ਜੈਕਾਰੇ।
ਲਾਵੋ ਲਾਵੋ ਜੀ ਕਾਂਛੀ ਵਾਲੇ ਦੇ ਜੈਕਾਰੇ।
ਲਾਵੋ ਲਾਵੋ ਜੀ ਕਾਂਛੀ ਵਾਲੇ ਦੇ ਜੈਕਾਰੇ।
ਲਾਵੋ ਲਾਵੋ ਜੀ ਕਾਂਛੀ ਵਾਲੇ ਦੇ ਜੈਕਾਰੇ।
ਲਾਵੋ ਲਾਵੋ ਜੀ ਗੁਰੂ ਰਵਿਦਾਸ ਦੇ ਜੈਕਾਰੇ।
ਲਾਵੋ ਲਾਵੋ ਜੀ ਗੁਰੂ ਰਵਿਦਾਸ ਦੇ ਜੈਕਾਰੇ।
ਜੋ ਬੋਲੇ ਜੋ ਬੋਲੇ ਗੁਰੂ ਰਵਿਦਾਸ ਕੀ ਜੈ ਜੈ ਸੰਗ ਤੇ ਕਾਂਛੀ ਵਾਲੇ ਦੇ ਜੈਕਾਰੇ।
ਸੋ ਨਿਰਭੈ, ਸੋ ਨਿਰਭੈ।
ਲਾਵੋ ਲਾਵੋ ਜੀ ਕਾਂਸ਼ੀ ਵਾਲੇ ਦੇ ਜੈਕਾਰੇ।
ਲਾਵੋ ਲਾਵੋ ਜੀ ਕਾਂਸ਼ੀ ਵਾਲੇ ਦੇ ਜੈਕਾਰੇ।
ਲਾਵੋ ਲਾਵੋ ਜੀ ਕਾਂਸ਼ੀ ਵਾਲੇ ਦੇ ਜੈਕਾਰੇ।
ਪਵਿੱਤਰ ਦੀ ਕਮਾਈ ਦਾ ਧਿਆਨ ਕਰਕੇ ਬੋਲੋ ਜੀ ਸ਼੍ਰੀ ਵਾਹਿਗੁਰੂ ਵਾਹਿਗੁਰੂ। ਨਿਮਾਣਿਆਂ ਦੇ ਮਾਣ ਗੁਰੂ ਨਿਤਾਣੇ ਤਾਣੇ, ਓਟਿਆਂ ਦੀ ਓਟ, ਨਿਆਸਰਿਆਂ ਦੇ ਆਸਰੇ, ਨਪੱਤਿਆਂ ਦੀ ਪਤ, ਨਿਗਤਿਆਂ ਦੀ ਗਤ, ਸੱਚੇ ਪਰਮ ਪਿਤਾ ਆ ਵਾਹਿਗੁਰੂ ਜੀ। ਸਨਮੁਖ ਅਰਦਾਸ ਬੇਨਤੀ ਜੋਦਰੀ ਸਾਹਿਬੇ ਕਮਾਲ ਜਗਤ ਗੁਰੂ ਧੰਨ ਧੰਨ ਸਾਹਿਬ ਸਤਿਗੁਰੂ ਰਵਿਦਾਸ ਮਹਾਰਾਜ ਦੇ 648ਵੇਂ ਪ੍ਰਕਾਸ਼ ਪੁਰਬਾਂ ਨੂੰ ਮੁੱਖ ਰੱਖਦਿਆਂ ਹੋਇਆਂ ਪ੍ਰਭਾਤ ਫੇਰੀ ਵਾਲੀਆਂ ਸੰਗਤਾਂ, Dhanal ਕਲਾਂ ਤੇ ਧਨਾਲ ਖੁਰਦ ਦੀਆਂ ਸੰਗਤਾਂ, ਪਾਰ ਬ੍ਰਹਮ ਪਰਮੇਸ਼ਰ ਜੀ ਆਪ ਜੀ ਦੀ ਅਪਾਰ ਕਿਰਪਾ। ਰਵਿਦਾਸ ਸੁਨੋ ਰੇ ਸੰਤੋ, ਹਰ ਜੀਉ ਤੇ ਸਭੇ ਸਰੇ, ਘੋਰ ਦੁਖਿਅੰ ਅਨਕ ਹਤਿਅੰ ਜਨਮ ਦਰਿਦਰੰ ਮਹਾ ਵਿਖਾਦੰ ਮਿਟੰਤ ਸਗਲ ਸਿਮਰੰਤ ਹਰਿ ਨਾਮ। ਨਾਨਕ ਜੈਸੇ ਪਾਵਕ ਕਾਸ਼ਟੰ ਭਸਮ ਕਰੋ ਜੇ ਬਚਨੰ ਤਤ ਕਰਨਾ ਪਰਮੇਸ਼ਰ ਜੀਓ। ਸੇਵਕ ਪਰਿਵਾਰ ਵੱਲੋਂ ਕੀਤੀ ਗਈ ਸੇਵਾ ਸਫਲਾ ਕਰ ਲੈਣੀ। ਪਾਰ ਬ੍ਰਹਮ ਪਰਮੇਸ਼ਰ ਜਿਨ੍ਹਾਂ ਜਿਨ੍ਹਾਂ ਵੀ ਸੇਵਕਾਂ ਨੇ ਇਸ ਮਹਾਨ ਕਾਰਜ ਵਿੱਚ ਤਿਲ ਫੁੱਲ ਮਾਇਆ ਕਰਕੇ, ਹਸਤਾ ਕਰਕੇ ਸੇਵਾ ਭੇਟਾ ਕੀਤੀ ਹੈ, ਸਰਬੱਤ ਦੇ ਨਾਉ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਜੀ ਆਪੇ ਜਾਣਦੇ ਹੋ। ਸਰਬੱਤ ਨੂੰ ਦਰੋਂ ਘਰੋਂ ਖੁਸ਼ੀਆਂ ਖੇੜੇ ਬਖਸ਼ਿਸ਼ ਕਰਨੀ, ਸ਼ੁਭ ਮਨੋ ਕਾਮਨਾਵਾਂ, ਮਨੋ ਭਾਵਨਾਵਾਂ ਗੁਰਮਤਿ ਅਨੁਸਾਰ ਪੂਰਨ ਕਰਨੀਆਂ। ਬੇਅੰਤ ਬੇਅੰਤ ਮਾਇਆ ਕਰਕੇ ਸੇਵਾ ਹੋਈ ਹੈ। ਸਰਬੱਤ ਦੀਆਂ ਅਰਦਾਸਾਂ ਬੇਨਤੀ ਤੇਰਾ ਦਾ ਨਾਮ ਆਪਣੇ ਪਵਿੱਤਰ ਭਜਨ ਦਾ ਪ੍ਰਤਾਪ ਕਰਨਾ ਪਰਮੇਸ਼ਰ ਜੀਓ। ਤੇ ਆਈਆਂ ਸੰਗਤਾਂ ਦਾ ਭਲਾ ਕਰਨਾ, ਜੋ ਜੀਆ ਪ੍ਰਾਣੀ ਆਪ ਜੀ ਨਜ਼ਰ ਕਰੀ ਆਵੇ, ਸਦਾ ਸਰਬਦਾ ਰਾਜੀ ਪ੍ਰਸੰਨ ਜਾਵੇ, ਸੁਖ ਹੋਵੇ ਨਾਮ ਚਿਤ ਆਵੇ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਸ਼ਲੋਕ ਹਰ ਸੋਈ ਆਸ, ਤੇ ਨਰ ਦੋਜਖ ਜਾਏਂਗੇ, ਸਤ ਪਾਠੇ ਰਵਿਦਾਸ। ਫਿਰਤ ਫਿਰਤ ਪ੍ਰਭ ਆਇਆ, ਪਰਿਆ ਤਉ ਸਰਨਾਏ। ਨਾਨਕ ਕੀ ਪ੍ਰਭ ਬੇਨਤੀ, ਆਪਣੀ ਭਗਤੀ ਲਾਏ। ਐਸਾ ਚਾਹੂੰ ਰਾਜ ਮੈਂ, ਜਹਾਂ ਮਿਲੇ ਸਭਨ ਕੋ ਅੰਨ। ਛੋਟ ਬੜੇ ਸਭ ਸਮ ਬਸੇ, ਰਵਿਦਾਸ ਰਹੇ ਪ੍ਰਸੰਨ। ਛੋਟ ਬੜੇ ਸਭ ਸਮ ਬਸੇ, ਰਵਿਦਾਸ ਰਹੇ ਪ੍ਰਸੰਨ। ਬੋਲੇ ਸੋ ਨਿਰਭੈ ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਗੁਰਦੇਵ, ਧੰਨ ਗੁਰਦੇਵ, ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਵੱਜਦੇ ਢੋਲ ਨਗਾਰੇ ਮਾਏ ਕਿੱਥੇ ਜਾਂਦੇ ਆ, ਵੱਜਦੇ ਢੋਲ ਨਗਾਰੇ ਮਾਏ ਕਿੱਥੇ ਜਾਂਦੇ ਆ, ਵੱਜਦੇ ਢੋਲ ਨਗਾਰੇ ਮਾਏ ਕਿੱਥੇ ਜਾਂਦੇ ਆ। ਗਾਉਂਦੇ ਨੇ ਅੱਜ ਸਾਰੇ।
ਰਵਿਦਾਸ ਕਰੋ ਜੋ ਦਰਸ਼ਨ ਆਏ ਸ਼ਰਨ ਤੁਮਾਰੀ, ਕਿਰਪਾ ਗੁਰੂ ਰਵਿਦਾਸ ਕਰੋ।
ਜੋ ਦਰਸ਼ਨ ਆਏ ਸ਼ਰਨ ਤੁਮਾਰੀ, ਕਿਰਪਾ ਗੁਰੂ ਰਵਿਦਾਸ ਕਰੋ। ਜੋ ਦਰਸ਼ਨ ਆਏ ਸ਼ਰਨ ਤੁਮਾਰੀ, ਕਿਰਪਾ ਗੁਰੂ ਰਵਿਦਾਸ ਕਰੋ।
ਜੋ ਦਰਸ਼ਨ ਆਏ ਸ਼ਰਨ ਤੁਮਾਰੀ, ਕਿਰਪਾ ਗੁਰੂ ਰਵਿਦਾਸ ਕਰੋ।
ਜੋ ਦਰਸ਼ਨ ਆਏ ਸ਼ਰਨ ਤੁਮਾਰੀ, ਕਿਰਪਾ ਗੁਰੂ ਰਵਿਦਾਸ ਕਰੋ। ਜੋ ਦਰਸ਼ਨ ਆਏ ਸ਼ਰਨ ਤੁਮਾਰੀ, ਕਿਰਪਾ ਗੁਰੂ ਰਵਿਦਾਸ ਕਰੋ।
ਜੋ ਵੀ ਤੇਰੇ ਦਈ ਤੇ ਆਵੈ, ਮੂੰਹੋਂ ਮੰਗੀਆਂ ਮੁਰਾਦਾਂ ਪਾਵੇ।
ਮੂੰਹੋਂ ਮੰਗੀਆਂ ਮੁਰਾਦਾਂ ਪਾਵੇ,
ਮੂੰਹੋਂ ਮੰਗੀਆਂ ਮੁਰਾਦਾਂ ਪਾਵੇ। ਜੋ ਵੀ ਤੇਰੇ ਦਈ ਤੇ ਆਵੈ, ਮੂੰਹੋਂ ਮੰਗੀਆਂ ਮੁਰਾਦਾਂ ਪਾਵੇ। ਸਰਬ ਸੰਗਤ ਨੂੰ ਹੈ ਬੇਨਤੀ।